ਕੀ ਗੱਲਬਾਤ ਹੋਈ?
ਇਹ ਗੱਲਬਾਤ ਸਰ ਜੀ, ਪਲਾਟ ਲਿਆ ਸੀ ਅਸੀਂ।
ਕਿੰਦੇ ਤੋਂ ਲਿਆ ਸੀਗਾ?
ਇਹ ਗੁਰਦੀਪ ਕੌਰ ਤੋਂ ਲਿਆ ਸੀ।
ਗੁਰਦੀਪ ਕੌਰ ਘਰ ਵਾਲੀ ਦਾ, ਘਰ ਵਾਲੇ ਦਾ ਕੀ ਨਾਮ?
ਘਰ ਵਾਲੇ ਦਾ ਨਾਂ ਨਹੀਂ ਪਤਾ ਜੀ ਸਾਨੂੰ। ਅੱਜ ਤੋਂ 2 ਇਹ ਮੋਗੇ ਰਹਿੰਦੀ ਹੈ ਜੀ।
ਕਿੱਥੇ ਰਹਿੰਦੇ ਆ?
ਇਹਨੇ ਜਿਹੜਾ ਸਾਨੂੰ ਦੱਸਿਆ ਕਿ ਸਾਨੂੰ ਪਤਾ ਨਹੀਂ ਹੈਗਾ। ਇਹਨੇ ਆਪਦਾ ਮੋਗੇ ਦਾ ਐਡਰੈਸ ਦਿੱਤਾ ਜੀ। ਅੱਜ ਤੋਂ 2 ਸਾਲ ਪਹਿਲਾਂ ਵੀਰ ਜੀ ਮੇਰੇ ਘਰੇ ਆਈ ਹੈ, ਕਹਿੰਦੀ ਪਲਾਟ ਲੈ ਲਓ। ਮੈਂ ਇਹਨੂੰ ਮਨਾ ਕੀਤਾ, ਮੈਂ ਕਿਹਾ ਵੀ ਨਹੀਂ ਲੈਣਾ। ਇਹ ਮੇਰੇ ਘਰੋਂ 50,000 ਰੁਪਈਆ ਲੈ ਗਈ ਹੈ। ਉਸ ਤੋਂ ਦੂਜੇ ਦਿਨੋਂ ਇਹਨੂੰ ਮੈਂ ਫੋਨ ਕੀਤਾ ਬਾਈ ਜੀ, ਮੈਂ ਕਿਹਾ ਵੀ ਰੌਲੇ ਵਾਲਾ ਪਲਾਟ, ਅਸੀਂ ਨਹੀਂ ਪਲਾਟ ਲੈਣਾ। ਇਹਨੂੰ ਮੈਂ ਦੋ ਤਿੰਨ ਵਾਰੀ ਕਿਹਾ, ਕਹਿੰਦੀ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ, ਮੈਂ ਅੱਜ ਪੈਸੇ ਦਿੰਦੀ, ਮੈਂ ਕੱਲ੍ਹ ਦਿੰਦੀ। ਇਹਨੇ ਕਰਦੇ ਕਰਦੇ ਜੀ 2 ਸਾਲ ਹੋ ਗਏ, ਇਹਨੇ ਸਾਨੂੰ ਕੋਈ ਨਿਆਂ ਨਹੀਂ ਦਿੰਦਾ, ਜਿਹਦੇ ਕਿ ਹਾਲੇ ਕਿ ਸਾਡੇ ਕੋਲੇ ਸਾਰੀਆਂ ਇਹਦੀਆਂ ਰਿਕਾਰਡਿੰਗਾਂ ਹੈਗੀਆਂ, ਸਾਰਾ ਪ੍ਰੂਫ ਹੈਗਾ। ਸਾਡੇ ਘਰੇ ਜਾਂਦੀ ਰਹੀ ਹੈ, ਪੈਸੇ ਲੈ ਕੇ ਆਈ ਜੀ। ਉਸ ਤੋਂ ਬਾਅਦ ਇਹ ਮੈਨੂੰ ਕਹਿੰਦੀ ਸੀ ਅੱਜ ਬੁਲਾਉਣੀ ਪਲਾਟ, ਕੱਲ੍ਹ ਬੁਲਾਉਣੀ ਆ। ਉਸ ਤੋਂ ਬਾਅਦ ਬਾਈ ਜੀ ਅਸੀਂ ਇਹਦੇ ਨਾਲ ਚੱਲ ਕਿਹਾ ਵੀ ਚੱਲ ਕੋਈ ਨਹੀਂ, ਅੱਜ ਆਉਂਦੀ ਹੈ, ਕੱਲ੍ਹ ਆਉਂਦੀ ਹੈ। ਸੁਬਾਹ ਹੀ ਇਹ 'ਤੇ ਦਰਖਾਸਤ ਦਿੱਤੀ ਹੈ। ਇਹਨੇ ਥਾਣੇਦਾਰ ਦਾ ਨਾ ਸਾਡਾ ਇਹਨੇ ਕੋਈ ਫੋਨ ਨਹੀਂ ਚੱਕਿਆ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਲਾਟ ਲੈਣ ਨੂੰ?
ਇਹਨੂੰ 2 ਸਾਲ ਤੋਂ ਉੱਪਰ ਹੋ ਗਏ ਜੀ।
ਤੇ 2 ਸਾਲਾਂ ਦੇ ਵਿੱਚ ਉਹਨੇ ਕੋਈ ਨਿਆਂ ਨਹੀਂ ਦਿੱਤਾ?
ਨਾ ਜੀ, ਕੋਈ ਨਿਆਂ ਨਹੀਂ। ਸਾਡੇ ਕੋਲੇ ਸਾਰੀ ਇੱਕ ਇੱਕ ਰਿਕਾਰਡਿੰਗ ਪਈ ਹੈ। ਮੈਂ ਅੱਜ ਪੈਸੇ ਦੇ ਕੇ ਜਾਂਦੀ, ਮੈਂ ਹਫ਼ਤੇ ਨੂੰ ਦਿੰਦੀ ਜੀ, ਮੈਂ 10 ਦਿਨਾਂ ਨੂੰ ਦਿੰਦੀ ਆ।
ਤੁਹਾਨੂੰ ਪਤਾ ਵੀ ਇਹ ਜਗ੍ਹਾ ਜਿਹੜੀ ਸਾਰੀ ਕਬਜ਼ੇ ਦੀ ਹੈ, ਛੱਪੜ ਦੀ ਜਗ੍ਹਾ ਹੈਗੀ ਹੈ, ਫਿਰ ਵੀ ਤੁਸੀਂ ਪਲਾਟ ਮੁੱਲ ਖਰੀਦਿਆ?
ਸਾਨੂੰ ਬਾਅਦ ਚ ਪਤਾ ਲੱਗਿਆ ਜੀ, ਜਦੋਂ ਸਾਨੂੰ ਪਤਾ ਲੱਗ ਗਿਆ, ਸਾਨੂੰ ਕਿਸੇ ਬੰਦੇ ਨੇ ਸਾਡੇ ਇੱਥੋਂ ਮੁਹੱਲੇ 'ਚੋਂ ਦੱਸਿਆ ਵੀ ਇਹਦਾ ਰੌਲਾ ਪਲਾਟ ਦਾ, ਵੀ ਤੁਸੀਂ ਨਾ ਲਓ। ਅਸੀਂ ਉਸ ਤੋਂ ਬਾਅਦ ਇਹਨੂੰ ਉਸੇ ਦਿਨ ਹੀ ਫੋਨ ਕਰਤਾ ਵੀ ਅਸੀਂ ਪਲਾਟ ਨਹੀਂ ਲੈਣਾ ਰੌਲੇ ਵਾਲਾ। ਉਸ ਤੋਂ ਬਾਅਦ ਬਾਈ ਜੀ ਇਹਨਾਂ ਨੇ ਇੱਥੇ ਦੇਵ ਸਿੰਘ ਆ, ਉਹਦਾ ਪਲਾਟ ਆ ਨਾਲ, ਉਹਨੇ ਕੀ ਕੰਮ ਕੀਤਾ, ਤਾਰ ਲਾਤੀ ਹੈ। ਅਸੀਂ ਉਹਦੇ ਕੋਲ ਆਈ ਮੈਂ ਸਵੇਰੇ, ਮੈਂ ਕਿਹਾ ਵੀ ਤੁਸੀਂ ਤਾਰ ਕਿਉਂ ਲਾਈ? ਇਹ ਆਂਦੇ ਵੀ ਨਸ਼ੇ ਵਾਲੇ ਆਉਂਦੇ ਸੀ। ਕਿ ਵੀ ਚਲੋ ਕੋਈ ਗੱਲ ਨਹੀਂ। ਇਹਨਾਂ ਨੇ ਸਾਡੀ ਗੱਡੀ ਨਹੀਂ ਲੱਗਣ ਦਿੱਤੀ। ਮੈਂ ਕਹਿਣ ਆਈ, ਉਹ ਜਨਾਨੀ ਆਈ ਇੱਥੇ, ਇਹਨਾਂ ਨੇ ਸੱਦੀ ਹੈ, ਮੈਂ ਉਹਨੂੰ ਇਹ ਗੱਲ ਕਹਿਣ ਆਈ ਆ, ਮੈਂ ਕਿਹਾ ਵੀ ਤਾਰ ਤੂੰ ਕਿਉਂ ਲਵਾਈ ਆ, ਵੀ ਜੇ ਤੂੰ ਤਾਰ ਇਹਨਾਂ ਨੂੰ ਪਲਾਟ ਦੇ ਤਾ ਤੇ ਸਾਡੇ ਪੈਸੇ ਮੋੜ ਦੋ। ਉਹਨੇ ਪੈਸੇ ਮੋੜਨ ਦੀ ਬਜਾਏ ਜੀ ਮੈਨੂੰ ਦੇਵ ਨੇ ਕਿਹਾ ਵੀ ਤੁਸੀਂ ਬਾਹਰ ਨਿਕਲ ਕੇ ਗੱਲ ਕਰੋ। ਮੈਂ ਕਿਹਾ ਚਲੋ ਠੀਕ ਆ ਜੀ। ਅਸੀਂ ਬਾਹਰ ਨਿਕਲ ਕੇ ਮੈਂ ਉਹਨੂੰ ਕਿਹਾ ਮੈਂ ਤਾਰ ਨਹੀਂ ਲਾਉਣ ਦੇਣੀ, ਤੂੰ ਮੇਰੇ ਪੈਸੇ ਰੱਖ। ਇਹਨਾਂ ਨੇ ਪਹਿਲਾਂ ਦੇਵ ਨੇ ਮੇਰੀ ਬਾਂਹ ਨੂੰ ਹੱਥ ਪਾਇਆ। ਉਸ ਤੋਂ ਬਾਅਦ ਜੀ ਮੈਂ ਜਦੋਂ ਤੰਮੀ ਪੱਟਣ ਲੱਗੀ ਆ, ਇਹਦੇ ਮੁੰਡੇ ਨੇ ਮੇਰੀਆਂ ਬਾਹਾਂ ਮਰੋੜੀਆਂ। ਇੱਥੇ ਸਾਰੇ ਜਣੇ ਕਿ ਵੇਖਦੇ ਪਏ ਸੀ, ਕਿਸੇ ਬੰਦੇ ਨੇ ਉਹ ਨਹੀਂ ਕੀਤਾ। ਮੁਲਾਜ਼ਮ ਆਇਆ, ਉਹਨੇ ਕਿਹਾ ਵੀ ਤੁਸੀਂ ਥਾਣੇ ਆ ਜਾਓ। ਉਸ ਤੋਂ ਬਾਅਦ ਇਹ ਥਾਣੇ ਨਹੀਂ ਪਹੁੰਚੇ, ਅਸੀਂ ਥਾਣੇ ਜਾ ਕੇ ਆਏ ਜੀ। ਇਹਨੇ 420 ਨਾਲ ਸਾਤੋਂ ਪੈਸੇ ਲਏ ਆ। ਇਹ ਬੰਦੇ ਨੇ ਇੱਥੇ ਬੰਦਾ, ਉਹਨੂੰ ਇਹਨੇ ਕਿਹਾ ਵੀ ਵੜ ਲਓ, ਤੁਹਾਡੇ ਕੀ ਕਰ ਲੈਣਗੇ। ਇਹ ਸ਼ਰੇਆਮ ਇਹਨੇ ਸਾਡੇ ਨਾਲ ਠੱਗੀ ਮਰਵਾਈ ਜੀ। ਇਹਨਾਂ ਨੇ ਸਾਡਾ ਪਲਾਟ ਜੋ ਵੀ ਇਹ ਨਪਾਉਣ ਦੀ ਕੋਸ਼ਿਸ਼, ਇਹਨੇ ਪੈਸੇ ਸਾਡੇ ਮਗਰ ਆਏ। ਇਹਨੇ ਹੁਣ ਮੇਰੇ ਮੂੰਹ ਤੇ ਕਿਹਾ ਵੀ ਤੂੰ ਇਹਨਾਂ ਨੂੰ ਪੈਸੇ ਨਾ ਦੇ, ਤੁਹਾਡਾ ਕੁਝ ਨਹੀਂ ਕਰ ਸਕਦੀ।
ਕਿੰਨੇ ਪੈਸੇ ਤੁਹਾਡੇ?
ਮੇਰਾ 50,000 ਰੁਪਈਆ ਜੀ, ਅੱਜ ਤੋਂ 2 ਸਾਲ ਪਹਿਲਾਂ ਦਾ, ਜਿੰਨਾ ਕਿ ਮੇਰੇ ਕੋਲੇ ਪ੍ਰੂਫ ਹੈਗਾ, ਰਿਕਾਰਡਿੰਗਾਂ ਸਾਰੀਆਂ ਹੈਗੀਆਂ।
ਕੀ ਨਾਂ ਬਾਈ ਤੁਹਾਡਾ?
ਦੇਵ ਸਿੰਘ ਹੈ।
ਪਿਤਾ ਦਾ ਨਾਂ ਕੀ?
ਸਾਡੀ
ਰਿਹਾਇਸ਼ ਕਿੱਥੇ ਤੁਹਾਡੀ?
ਸਾਡੀ ਬਹਿਲ ਪਿੰਡ ਹੈ।
ਤੇ ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਇੱਥੇ ਅਸੀਂ ਮੇਜ਼ ਟਾਂਡੇ ਦਾ ਸਾਡਾ ਕੰਮ ਹੈ।
ਕਿੰਨੇ ਚਿਰ ਤੋਂ ਕਰ ਰਹੇ ਹੋ?
ਸਾਨੂੰ 1.5 ਸਾਲ ਸਾਲ
ਇਹ ਜਿਹੜੀ ਜਗ੍ਹਾ ਤੁਸੀਂ ਮੁੱਲ ਖਰੀਦੀ ਹੈ?
ਇਹ ਮੁੱਲ ਲਈ ਅਸੀਂ ਜੀ 60,000 ਰੁਪਏ ਨੂੰ ਮਰਲਾ ਲਈ ਆ।
ਕਿੰਦੇ ਤੋਂ ਲਈ ਹੈ ਜੀ?
ਇਹ ਕਾਲੀ ਕਾਲੀ ਆ ਬੰਦਾ, ਉਹ ਤੋਂ ਲਈ ਆ, ਅਦਾਲਤ ਚੋਂ ਲਈ ਆ, ਅਸੀਂ ਸਾਰਾ ਲਿਖਤੀ ਰੂਪ ਕਰਕੇ ਲਈ।
ਨਹੀਂ, ਜਿਹੜੀ ਤੁਹਾਨੂੰ ਪਤਾ ਵੀ ਇਹ ਜਗ੍ਹਾ ਕਬਜ਼ੇ ਦੀ ਹੈ, ਛੱਪੜ ਵਾਲੀ ਜਗ੍ਹਾ।
ਇਹ ਅਸੀਂ ਪਿੰਡ 'ਚ ਰਹਿੰਦੇ ਸੀ, ਸਾਨੂੰ ਉਸ ਟਾਈਮ ਨਹੀਂ ਪਤਾ ਸੀ। ਇਹ 8-9 ਸਾਲ ਹੋ ਗਏ ਲਈ ਨੂੰ ਸਾਨੂੰ।
ਇਹਦੀ ਕੋਈ ਰਜਿਸਟਰੀ ਕਰਾਈ ਹੋਈ ਹੈ?
ਰਜਿਸਟਰੀ ਨਹੀਂ, ਅਸੀਂ ਐਫੀਡੈਵਿਟ ਉਹ ਕਹਿੰਦੇ ਅਸੀਂ ਦੇਵਾਂਗੇ, ਜਦੋਂ ਲਾਸਟ ਵਾਲੀ ਕਿਸ਼ਤ ਹੋਊਗੀ ਉਦੋਂ ਸੁਪਰੀਮ ਕੋਰਟ 'ਚੋਂ ਆਰਡਰ ਹੋਇਆ ਸਾਡੇ, ਉਦੋਂ ਅਸੀਂ ਪੱਕੀ ਦੇ ਦਾਂਗੇ। ਸਾਡੇ ਸਿਟੀ ਕੋਲੇ ਪਿਆ ਕਾਗਜ਼ ਉਹ ਕਹਿੰਦੇ।
ਤੁਹਾਡਾ ਇਸ ਔਰਤ ਨਾਲ ਕੀ ਰੌਲਾ ਪਿਆ ਜੋ?
ਸਾਡਾ ਇਹਦੇ ਨਾਲ ਕੋਈ ਰੌਲਾ ਨਹੀਂ ਸਰ, ਨਾ ਅਸੀਂ ਔਰਤ ਨਾਲ ਰੌਲਾ ਕਰਨਾ ਅੱਜ ਤੱਕ। ਅਸੀਂ ਆਪਦੀ ਜਿਹੜੀ ਲਈ ਸੀ, ਇੱਥੇ ਨਸ਼ੇ ਵਾਲੇ ਵਿੱਚ ਵੜਦੇ ਸੀ ਕਿ ਸਿੱਧੇ ਲੰਘੇ ਟੀਕੇ ਲਾ ਕੇ, ਤੇ ਕੋਈ ਰਾਤ ਨੂੰ ਨਹੀਂ ਨਿਗਰਾਨੀ ਸੀ, ਸਿੱਧੇ ਤੁਰੇ ਜਾਂਦੇ ਸੀਗੇ। ਅਸੀਂ ਇਸ ਕਰਕੇ ਤਾਰ ਲਾਈ ਹੈ। ਇਹਦਾ ਰੌਲਾ ਹੈਗਾ ਮੋਗੇ ਵਾਲੀ ਬੁੜੀ ਨਾਲ, ਜਿਹਤੋਂ ਇਹਨੇ ਪੈਸੇ ਦਿੱਤੇ ਆ। ਸਾਡੇ ਨਾਲ ਕੋਈ ਰੌਲਾ ਨਹੀਂ। ਇਹ ਟੰਬੇ ਪੱਟਣ ਆ ਗਈ ਸਾਡੇ। ਅਸੀਂ ਕਿਹਾ ਵੀ ਉੱਥੇ ਬੰਦਾ ਮਰ ਜੂ, ਪੁਲਿਸ ਵਾਲੇ ਅਫਸਰ ਕਹਿੰਦੇ ਵੀ ਇੱਥੇ ਆਉਂਦੇ ਜਾਂਦੇ ਗਸ਼ਤ ਤੇ ਬੰਦਾ ਕੋਈ ਮਰ ਜੂ ਤੇ ਤੁਹਾਡੇ ਸਿੱਧੇ ਤੁਰੇ ਫਿਰਦੇ ਆ, ਤੁਹਾਡੇ ਜਿੰਮੇ ਪੈ ਜੂ ਗੱਲ ਕੋਈ।
ਕਿੰਨੇ ਫੁੱਟ ਚੜਾਈ ਤੁਸੀਂ ਇੱਥੋਂ ਲਈ ਹੈ?
ਅਸੀਂ 32 ਫੁੱਟ ਲਈ ਹੈ ਇੱਥੇ ਮੂਹਰੋਂ।
ਤੇ ਜਗ੍ਹਾ ਤਾਂ ਤੁਹਾਡੇ ਕੋਲ ਜ਼ਿਆਦਾ ਹੈ।
ਜਿਹੜੀ ਨਹੀਂ, ਪਿੱਛੋਂ ਉਹ ਤਾਂ ਪਿਆ ਆਉਂਦੀ, ਉਹ ਦੂਜੀ ਉਹ ਆਉਂਦੀ ਆ, ਉਹਨਾਂ ਦੀ ਉਹ ਗਲੀ ਆਉਂਦੀ ਪਰਲੇ ਪਾਸੇ। ਅਸੀਂ ਮਿਣ ਕੇ ਹੀ ਲੈਣੀ ਆ ਜੋ ਲੈਣੀ।
32 ਫੁੱਟ ਚੜਾਈ ਤੋਂ ਇਹ ਜਗ੍ਹਾ ਜਿਹੜੀ ਹੈ ਨਾ ਤੁਹਾਡੀ ਜ਼ਿਆਦਾ
ਜਗ੍ਹਾ ਮਿਲਣੀ ਹੈ ਨਾ, ਅਸੀਂ ਪਿੱਛੋਂ ਪਿੱਛੋਂ ਮਿਣ ਕੇ ਲੈਣੀ ਹੈ, ਇੱਥੋਂ ਹੋਣੀ ਜਗ੍ਹਾ, ਇੱਥੋਂ ਮਿਣ ਕੇ ਲਵਾਂਗੇ। ਜਿਹੜੀ ਹੋਈ ਅਸੀਂ ਉਹ ਕਿਹੜਾ ਅਸੀਂ ਤੰਬੇ ਹੀ ਲਏ ਸੀ।
ਤੇ ਇਸ ਔਰਤ ਦਾ ਇਲਜ਼ਾਮ ਹੈ ਕਿ ਤੁਸੀਂ ਉਹਨਾਂ ਦੀ ਬਾਂਹ ਫੜੀ, ਤੁਹਾਡੇ ਬੇਟੇ ਨੇ ਵੀ ਬਾਂਹ ਫੜੀ।
ਬਸਤੀ ਵਾਲੇ ਸਾਰੇ, ਮੈਂ ਇਕੱਲਾ ਨਹੀਂ ਸੀ, ਬਸਤੀ ਵਾਲੇ ਬੰਦੇ ਸੀ। ਅਸੀਂ ਇਹ ਕਿਹਾ ਵੀ ਬੁੜੀ ਆ ਗਈ ਆ, ਜਿਹੜੀ ਬੁੜੀ ਨਾਲ ਤੂੰ ਪੈਸੇ ਦਿੱਤੇ ਆ, 20,000 ਰੁਪਈਆ ਦਿੱਤਾ, ਕੋਈ 50 ਨਹੀਂ ਦਿੱਤਾ, 20,000 ਰੁਪਈਆ ਦਿੱਤਾ ਉਹਨੇ। 20,000 ਰੁਪਏ ਦੀ ਹੁਣ ਤੱਕ ਇਹਨਾਂ ਦੀ ਗੱਲ ਚੱਲੀ ਜਾਂਦੀ ਹੈ ਸਾਡੇ ਕੋਲ।
ਨਹੀਂ, ਤੁਹਾਨੂੰ ਪਤਾ ਸੀ ਵੀ ਇਹਨੇ ਪੈਸੇ ਦਿੱਤੇ ਆ, ਫਿਰ ਵੀ ਤੁਸੀਂ
ਅਸੀਂ ਤਾਂ ਆਪਣੀ ਤਾਂ ਰੋਕਣੀ ਇਹਨੇ ਪੈਸੇ ਉਹਨੂੰ ਦਿੱਤੇ, ਅਸੀਂ ਤਾਂ ਆਪਦੀ ਰੋਕਾਂਗੇ ਹੀ, ਆਪਦੀ ਤਾਂ ਹੀ ਰੋਕਣੀ। ਜਿੱਥੇ ਅਸੀਂ ਭਰਤ ਪਾਈ, ਜੇਸੀਬੀ ਮਸ਼ੀਨਾਂ ਲੱਗੀਆਂ, ਸਾਡਾ ਪੈਸਾ ਲੱਗਿਆ, ਖਰਚ ਹੋਇਆ, ਅਸੀਂ ਪੈਸੇ ਦਿੱਤੇ, ਅਸੀਂ ਕਾਗਜ਼ੀ ਕਾਰਵਾਈ 'ਚ ਬੈਠੇ ਹਾਂ, ਥੋੜ੍ਹੀ ਬੈਠੇ ਹਾਂ।
ਉਹਦੀ ਜਗ੍ਹਾ ਕਿਹੜੀ ਹੈ?
ਉਹਦੀ ਜਗ੍ਹਾ ਉਹਨੂੰ ਪੁੱਛੋ ਜਿਹੜੀ ਉਹਦੀ ਕਿੱਥੇ ਉਹਨੇ ਲਈ, ਸਾਨੂੰ ਕੀ ਪਤਾ ਕਿੱਥੇ ਲਈ ਉਹਨੂੰ ਪਤਾ ਹੋਣਾ ਚਾਹੀਦਾ, ਜਿਹਨੇ ਵੇਚੀ ਉਹਨੂੰ ਪਤਾ ਹੋਊ, ਜਾਂ ਇਹਨੇ ਲਈ ਉਹਨੂੰ ਪਤਾ ਹੋਊਗਾ। ਅਸੀਂ ਤਾਂ ਆਪਦੀ ਜਿੱਥੋਂ ਤੱਕ ਸਾਡੀ ਆਉਂਦੀ ਜਿੱਥੋਂ
ਉਹਦਾ ਜਿੱਥੇ ਤੁਸੀਂ ਤਾਰ ਵਾਲੀ ਹੈ, ਉਹ ਜਗ੍ਹਾ ਕਹਿ ਰਹੀ ਹੈ ਵੀ ਮੇਰੀ ਜਗ੍ਹਾ।
ਉਹ ਤਾਂ ਬਹੁਤ ਕੁਝ ਕਹੂਗੀ, ਉਹਨੂੰ ਕਹਿਣ ਨੂੰ ਕੀ ਕਹਿਣਾ ਜੀ। ਅਸੀਂ ਆਪਦੀ ਫੀਤਾ ਮਾਰ ਕੇ ਲੈਣੀ ਆ, ਅਸੀਂ ਕਹਿ ਤਾ ਉਹਨੂੰ ਵੀ ਫੀਤਾ ਮਾਰ ਕੇ ਲੈਣੀ ਆ, ਸਾਡੀ ਜਿੱਥੇ ਆ ਗਈ ਚਾਰ ਬੰਦੇ ਲਵਾਂਗੇ, ਚਾਰ ਬੰਦੇ ਲੈ ਕੇ ਉੱਥੇ ਨਿਉ ਕੱਢਾਂਗੇ, ਨਿਉ ਕੱਢ ਕੇ ਫਿਰ ਅਸੀਂ ਤੁਹਾਨੂੰ ਉੱਥੇ ਅਸੀਂ ਐ ਨਹੀਂ ਕੋਈ ਵੜਦੇ ਹੈਗੇ, ਨਾ ਸਾਨੂੰ ਬਲ ਦਾ ਮਤਲਬ ਆ, ਸਮਝ ਗਏ ਨਾ? ਅਸੀਂ ਇਹ ਗੱਲ ਕਹੀਏ ਨਾ, ਇੱਥੇ ਬੰਦਾ ਕੋਈ ਜਿਹੜਾ ਕੋਈ ਆਉਂਦਾ ਉੱਥੇ ਮੁੰਡਾ ਕੋਈ ਪਤਾ ਨਹੀਂ ਕੋਈ ਰਿਸ਼ਤੇਦਾਰ ਕੀ ਹੈ, ਪਹਿਲਾਂ ਗਲੀ ਚ ਲਾਉਂਦਾ ਸੀ ਕਾਰ, ਮੁੜ ਕੇ ਇੱਥੇ ਲਾਉਣ ਲੱਗ ਗਿਆ। ਅਸੀਂ ਕਿਹਾ ਵੀ ਇੱਥੇ ਕਾਰ ਨਾ ਲਾਇਆ ਕਰ ਬਾਈ, ਕਬੀਲਦਾਰ ਬੰਦੇ ਲੱਗਣ ਦੇਵਾਂ, ਦੂਜੇ ਬੰਦੇ ਅਸੀਂ ਨਹੀਂ ਲੱਗਣ ਦਿੰਦੇ।
ਤੁਸੀਂ ਇਹਨਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਇੱਥੇ ਨਸ਼ੇ ਪੱਤਾ ਕਰਨ ਵਾਸਤੇ ਮੁੰਡੇ ਆਉਂਦੇ ਆ।
ਅਸੀਂ ਤਾਂ ਕਹਿੰਦੇ ਇੱਥੇ ਹੁਣ ਅਸੀਂ ਸਾਰੀ ਬਸਤੀ ਥੋੜ੍ਹੀ ਜ਼ਿੰਮੇਵਾਰੀ ਇੱਥੇ ਆ ਜਾਂਦੇ ਤਾਂ ਤੰਬੂ 'ਚ ਪੈ ਜਾਂਦੇ ਤੇ ਇੱਥੇ ਮਗਰੇ ਥੋੜ੍ਹੀ ਨਿਗਰਾਨੀ ਰੱਖਾਂਗੇ, ਆਉਂਦੇ ਇੱਥੇ ਸਿੱਧੇ ਤੁਰੇ ਜਾਂਦੇ ਆ। ਕੋਈ ਪਿਸ਼ਾਬ ਕਰਦਾ, ਕੋਈ ਇੱਥੇ ਲੈਟਰਿਨ ਕਰਦਾ ਤੇ ਕੋਈ ਟੀਕੇ ਲਾਈ।
ਤੁਸੀਂ ਪ੍ਰਸ਼ਾਸਨ ਦੇ ਕਹਿਣ ਤੇ ਆ ਤੰਬੂ ਲਾਏ ਆ ਜਿਹੜੇ?
ਕਿਹੜੇ? ਪ੍ਰਸ਼ਾਸਨ ਨੇ ਕਿਸੇ ਨੇ ਲਵਾਇਆ, ਪ੍ਰਸ਼ਾਸਨ ਜੋ ਸਾਰੇ ਢਾਊਗਾ ਅਸੀਂ ਵੀ ਢਾਹ ਲੈਣਾ। ਪ੍ਰਸ਼ਾਸਨ ਦਾ ਕੋਈ ਰੋਲ ਨਹੀਂ ਹੈਗਾ। ਪ੍ਰਸ਼ਾਸਨ ਦਾ ਮੈਂ ਗੱਲੋਂ ਕਰਦੇ ਹਾਂ, ਪ੍ਰਸ਼ਾਸਨ ਜੋ ਸਾਰੇ ਤੇ ਕੋਈ ਬਲਡੋਜ਼ਰ ਚਲਾਊਗਾ ਸਾਰਿਆਂ ਨੂੰ ਪਹਿਲੀ ਅਸੀਂ ਵੀ ਕਰਾ ਲਾਂਗੇ ਪਹਿਲੀ। ਅਸੀਂ ਕੋਈ ਇਕੱਲੇ ਨਹੀਂ ਕੱਢ ਰਹੇ, ਸਾਡਾ ਘਰ ਹੈਗਾ, ਅਸੀਂ ਪੈਸੇ ਦੇ ਕੇ ਬੈਠੇ, ਕੋਈ ਕਬਜ਼ਾ ਨਹੀਂ ਲਿਆ, ਆਪਦੀ ਭਰਤ ਪਾਈ ਆ, ਮਸ਼ੀਨਾਂ ਲੱਗੀਆਂ, ਸਾਰਾ ਕੁਛ ਖਰਚਾ ਤਾਂ ਬੈਠੇ ਹਾਂ ਜੀ। ਜੇ ਦੂਜਿਆਂ ਨੇ ਕਾਨੂੰਨ ਵਰਤੂਗਾ ਸਾਡੇ ਤੇ ਵਰਤੀ, ਅਸੀਂ ਕਾਨੂੰਨ ਤੋਂ ਅਲੱਗ ਥੋੜ੍ਹੀ ਜਾ ਲਾਂਗੇ।
ਕਾਨੂੰਨ 'ਚ ਦਾਇਰੇ 'ਚ ਰਹਿ ਕੇ ਗੱਲ ਕਰਾਂਗੇ ਜੋ ਕਰਾਂਗੇ।
ਚਲੋ ਠੀਕ।
ਸਾਡੀ ਅਸੀਂ ਇਹਨੂੰ ਇਹ ਕਿਹਾ ਹੈਗਾ ਵੀ ਤੂੰ ਭੈਣ ਜੀ ਤੇ ਬੁੜੀ ਆ ਗਈ ਆ, ਆਹ ਬੰਦੇ ਪੰਚਾਇਤ ਸਾਰੀ ਬੈਠੀ ਸੀ ਜਿੰਨੀ ਵੀ ਸੀ, ਇੱਕ ਨਹੀਂ ਸੀ, ਸਾਰੀ ਬਸਤੀ ਸੀ। ਬਸਤੀ ਦੇ ਇੱਕ ਵੀ ਬੰਦਾ ਕਹਿ ਦੇ ਵੀ ਇਹਨਾਂ ਨੇ ਗਲਤ ਗੱਲ ਕੀਤੀ, ਇਹਨਾਂ ਨੇ ਵੀ ਟੰਬੇ ਨਾ ਪੱਟ, ਬੈਠ ਕੇ ਗੱਲ ਕਰ ਲਾ, ਆਪਾਂ ਬੰਦੇ ਇਕੱਠੇ ਉੱਥੇ ਬੈਠ ਕੇ ਗੱਲ। ਇਹ ਟੰਬੇ ਪੱਟਣ ਲੱਗੀ, ਇਹ ਇਲਜ਼ਾਮ ਲਾਉਂਦੀ ਆ, ਹੋਰ ਇਲਜ਼ਾਮ ਬਥੇਰੇ ਇਕੱਠੇ ਹੋ ਜਾਣੇ ਆ। ਉਹ ਮੌਕਾ ਜਦੋਂ ਆਊਗਾ ਗਾਂਹ ਚੱਲੂ, ਉਦੋਂ ਪਤਾ ਲੱਗੂ ਕੌਣ ਸੱਚ ਆ ਕੌਣ ਝੂਠ ਆ। ਅੱਗੇ ਇਲਜ਼ਾਮ ਅਸੀਂ ਪੇਸ਼ ਕਰਾਂਗੇ ਅਫਸਰਾਂ ਦੇ, ਇਹ ਰਿਕਾਰਡਿੰਗ ਛੋਕ ਕੇ ਕਰ ਲਵਾਂਗੇ।
ਇਹਨਾਂ ਨੇ ਕੋਈ ਤੁਹਾਡੇ ਤੇ ਦਰਖਾਸਤ ਵੀ ਦਿੱਤੀ ਹੈ ਥਾਣੇ?
ਹਾਂਜੀ।
ਥਾਣੇ ਕੋਈ ਦਰਖਾਸਤ ਦਿੱਤੀ?
ਥਾਣੇ ਅਸੀਂ ਜਾਏ 20 ਬੰਦੇ ਜਾਏ ਥਾਣੇ ਦਰਖਾਸਤ।
ਤੁਹਾਡੇ ਤੇ ਦਰਖਾਸਤ ਦਿੱਤੀ ਕੋਈ ਇਹਨਾਂ ਨੇ?
ਸਾਡੇ ਤੇ ਦਰਖਾਸਤ ਟਾਈਮ ਤਾਂ ਕੋਈ ਨਹੀਂ ਸੀ ਦਿੱਤੀ, ਤਾਂ ਅਸੀਂ ਕੋਈ ਨਹੀਂ, ਅਸੀਂ ਅਫਸਰਾਂ ਕੋਲੇ ਭੁਗਤ
ਜਦੋਂ ਤੁਹਾਡੇ ਕੋਲੇ ਦਰਖਾਸਤ, ਤੁਹਾਡੇ ਵਿਰੁੱਧ ਦਰਖਾਸਤ ਨਹੀਂ ਦਿੱਤੀ, ਥਾਣੇ ਕੀ ਕਰਨ ਗਏ ਸੀ?
ਸਾਨੂੰ ਉਹ ਕਹਿੰਦਾ ਵੀ ਤੁਸੀਂ ਵੀ ਆਜੋ, ਸੈਰ ਤੁਹਾਡਾ ਕੋਈ ਵਿੱਚ ਹੋਵੇ ਤਾਂ ਗੱਲਬਾਤ ਨਿਬੇੜ ਦਿੰਦੇ ਆ ਵੀ ਕੀ ਰੌਲਾ, ਇਹ ਤਾਂ ਗਏ।
ਕੌਣ ਆਇਆ ਸੀ ਇੱਥੇ?
ਇੱਥੇ ਥਾਣੇਦਾਰ ਆਇਆ ਸੀ, ਦੂਜੇ ਮਸਲੇ ਬੁਲਾਇਆ ਸੀ ਇਹਨਾਂ ਨੇ, ਜਿਹੜੀ ਉਹ ਕੁੜੀ ਨਾਲ ਰੌਲਾ ਇਹਨਾਂ ਦਾ ਉਹ।
ਜਿਹੜੇ ਸੀਮੈਂਟ ਦੇ ਖੰਭੇ ਤਾਂ ਅਸੀਂ ਲਾਏ ਆ ਉੱਥੇ, ਬਾਕੀ ਮੈਂ ਚੈੱਕ ਕਰਾ ਲੈਂਦਾ ਕਿੱਥੇ ਹੈ। ਲੱਕੜ ਕੰਡੇ ਕੋਲ ਹੀ ਕਹਿੰਦੇ ਨਾ? ਕੋਈ ਗੱਲ ਨਹੀਂ, ਮੈਂ ਚੈੱਕ।